wishav warta ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਬੁਲੇਟਿਨ ਦੀ ਕਰਦੇ ਹਾਂ ਸ਼ੁਰੂਆਤ ਸਭ ਤੋਂ ਜ਼ਰੂਰੀ ਤੇ ਅਹਿਮ ਖਬਰ ਦੇ ਨਾਲ। Punjab ਸਰਕਾਰ ਵੱਲੋਂ ਲਗਾਤਾਰ ਸੂਬੇ ਦੇ ਵਿੱਚ ਸਨਅਤ ਦੇ ਵਿਕਾਸ ਅਤੇ ਇਨਵੈਸਟਮੈਂਟ ਨੂੰ ਉਤਸ਼ਾਹਿਤ ਕਰਨ ਦੇ ਲਈ ਯਤਨ ਕੀਤੇ ਜਾ ਰਹੇ ਨੇ। Punjab ਦੇ ਮੁੱਖ ਮੰਤਰੀ ਦੇ ਵੱਲੋਂ ਅੱਜ ਖਾਸ ਫਾਸਟ ਟਰੈਕ ਪੋਰਟਲ ਦੇ ਦੂਜੇ ਪੜਾਅ ਦੀ ਸ਼ੁਰੂਆਤ ਕੀਤੀ ਗਈ ਹੈ।
ਸਮਾਗਮ ਹੈ ਇਹ ਥੋੜ੍ਹਾ ਜਿਹਾ ਇੱਕ ਰਾਜਨੀਤੀ ਤੋਂ ਹਟ ਕੇ ਜਾਂ ਪੋਲੀਟੀਕਲੀ ਕੋਈ ਇੱਦਾਂ ਦਾ ਸਮਾਗਮ ਨਹੀਂ ਹੈਗਾ ਕਿ ਜਿਹਦੇ ਵਿੱਚ ਕੋਈ ਅਚੀਵਮੈਂਟਸ ਸਰਕਾਰਾਂ ਗਿਣਾਉਣ ਵੀ ਆਹ ਕਰਤਾ ਜੀ, ਉਹ ਕਰਤਾ, ਉਹ ਕਿਤੇ ਉਹਦੇ ਵਾਸਤੇ ਕੋਈ ਹੋਰ ਮੰਚ ਹੈਗੇ ਨੇ। ਇਹਦੇ ਵਿੱਚ ਇਹ ਦੱਸਣਾ ਕਿ ਤੁਹਾਡੇ ਕਹੇ ਤੇ ਆਹ ਕਰਨ ਲੱਗੇ ਆ। ਰਾਈਟ ਟੂ ਬਿਜ਼ਨਸ ਪੂਰੇ ਦੇਸ਼ ਦੇ ਵਿੱਚ ਕਿਸੇ ਸਟੇਟ ਨੇ ਇਹਨੂੰ ਪ੍ਰੋਪਰ ਤਰੀਕੇ ਨਾਲ ਲਾਗੂ ਨਹੀਂ ਕੀਤਾ। ਕਹਿੰਦੇ ਤਾਂ ਹਰੇਕ ਹੀ ਹੈ, ਪਰ ਪ੍ਰੋਪਰ ਤਰੀਕੇ ਨਾਲ ਨਹੀਂ ਕੀਤਾ ਰਾਈਟ ਟੂ ਬਿਜ਼ਨਸ ਦਾ ਜਿਹੜਾ ਐਕਟ ਹੈ। ਅਸੀਂ ਬਹੁਤ ਸਾਰੇ ਇੰਡਸਟਰੀਲਿਸਟਾਂ ਨਾਲ ਅਣਗਿਣਤ ਮੀਟਿੰਗਾਂ ਕੀਤੀਆਂ। ਈਵਨ ਜੇ ਕਿਤੇ ਕਿਸੇ ਦੇ ਵਿਆਹ ਸ਼ਾਦੀ ਤੇ ਜਾਂ ਕਿਸੇ ਖੁਸ਼ੀ ਗਮੀ ਤੇ ਇਕੱਠੇ ਵੀ ਹੁੰਦੇ ਸੀਗੇ, ਉੱਥੇ ਵੀ ਸਮਝ ਲਓ ਮੀਟਿੰਗ ਹੀ ਹੋ ਜਾਂਦੀ ਸੀ। ਇੱਕ ਵਾਰੀ ਮਿਲ ਕੇ, ਇੱਕ ਵਾਰੀ ਫਰਜ਼ ਕਰ ਲਓ ਕਿਸੇ ਵਿਆਹ ਤੇ ਗਿਆ, ਸ਼ਗਨ ਦੇ ਕੇ, ਜਾਂ ਫਿਰ ਜਿੰਨਾ ਚਿਰ ਪੇਰੈਂਟਸ ਜਾਂ ਦੂਲ੍ਹਾ ਦੁਲਹਨ ਨਹੀਂ ਆਉਂਦੇ ਓਨਾ ਚਿਰ ਟਾਈਮ ਮਿਲ ਜਾਂਦਾ ਅੱਧਾ ਪੌਣਾ ਘੰਟਾ, ਤਾਂ ਅੱਧਾ ਪੌਣਾ ਘੰਟਾ ਫਿਰ ਜੇ ਉੱਥੇ ਇੰਡਸਟਰੀਲਿਸਟ ਆਏ ਹੋਏ ਨੇ ਕੋਈ, ਉਹ ਆਪਣਾ ਆਪਣਾ ਸਲਾਹ ਦੱਸਦੇ ਨੇ, ਹੋ ਸਕਦਾ ਉਹ ਮੀਟਿੰਗ 'ਚ ਨਾ ਆ ਸਕਦੇ ਹੋਣ। ਸੋ ਇਸ ਤਰ੍ਹਾਂ ਇੱਕ ਸੋਸ਼ਲ, ਮੈਂ ਕਹੂੰਗਾ ਇਹ ਸੋਸ਼ਲ ਮੀਟਿੰਗਸ ਰਾਹੀਂ ਵੀ ਇਹਦੇ ਵਿੱਚ ਸੁਝਾਅ ਆਏ ਹੋਏ ਨੇ। ਬਿਨਾਂ ਏਜੰਡੇ ਤੋਂ ਵੀ ਬਹੁਤ ਸਾਰੀਆਂ ਗੱਲਾਂ ਆਈਆਂ, ਕਈਆਂ ਨੇ ਲਿਖ ਕੇ ਭੇਜੀਆਂ, ਕਈਆਂ ਨੇ ਈਮੇਲ ਕੀਤੀ, ਕਈਆਂ ਨੇ ਫੋਨ ਤੇ ਦੱਸਿਆ, ਕਈ ਫਿਜ਼ੀਕਲੀ ਆ ਕੇ ਦੱਸ ਕੇ ਗਏ। ਉਸ ਤੋਂ ਬਾਅਦ ਫਿਰ ਇਹ ਪਾਲਿਸੀ ਜਿਹੜੀ ਹੈ ਇੰਪਲੀਮੈਂਟ ਹੋਈ ਹੈ। ਰਾਈਟ ਟੂ ਬਿਜ਼ਨਸ ਹਰ ਇੱਕ ਕਹਿ ਦਿੰਦਾ, but ease of doing business ਉਹ ਤੋਂ ਵੀ ਜ਼ਿਆਦਾ ਵੱਡੀ ਗੱਲ ਹੈ। ਕੰਮ ਕਰਨ ਦੀ ਸੌਖਾਈ, ਸੁਖਾਲੀ, ਵੀ ਯਾਰ ਜ਼ਿਆਦਾ ਖੱਜਲ ਖੁਆਰੀਆਂ ਨਾ ਹੋਣ। ਔਰ ਇਸ ਗੱਲ ਦੇ ਵਿੱਚ ਆਫੀਸਰ ਸਾਹਿਬਾਨ ਬੈਠੇ ਨੇ, ਸੀਨੀਅਰ ਨੇ, ਪਿਛਲੀਆਂ ਸਰਕਾਰਾਂ 'ਚ ਵੀ ਇਹੀ ਅਫਸਰ ਸੀ।
ਇਹ ਵੀ ਹੁਣ ਮੰਨਦੇ ਨੇ ਵੀ ਹਾਂ, ਪਹਿਲਾਂ ਖੱਜਲ ਖੁਆਰੀ ਹੁੰਦੀ ਸੀ, ਵੀ ਉਸ ਖੱਜਲ ਖੁਆਰੀ ਨੂੰ ਦੂਰ ਕਰਨ ਵਾਸਤੇ ਅਸੀਂ ਆ ਲਿਆਏ ਹਾਂ, ਕਿਉਂਕਿ ਉਦੋਂ ਪਹਿਲਾਂ ਵਾਲਿਆਂ ਨੇ ਇਹਨਾਂ ਨੂੰ ਨਹੀਂ ਕਿਹਾ, ਇਹ ਪਹਿਲਾਂ ਵੀ ਕਰ ਦਿੰਦੇ ਹੋ ਸਕਦਾ, ਕਿਉਂਕਿ ਇਹਨਾਂ ਨੂੰ ਤਾਂ ਜੇ ਤੁਸੀਂ ਬਣਾ ਕੇ ਦਿਓਗੇ, ਇਹਨਾਂ ਨੇ ਸਾਈਨ ਕਰ ਦੇਣੇ, ਲਓ ਜੀ। ਅਫਸਰ ਤਾਂ ਉਹੀ ਨੇ, ਹੁਣ ਬਿਜਲੀ ਦੇ ਗ੍ਰਿਡ ਵੀ ਉਹੀ ਨੇ, ਖੰਭੇ ਵੀ ਉਹੀ ਨੇ, ਤਾਰਾਂ ਵੀ ਉਹੀ ਨੇ, ਟਰਾਂਸਫਾਰਮਰ ਵੀ ਉਹੀ ਨੇ। ਹੁਣ ਬਿਜਲੀ ਕਿਵੇਂ ਆਉਣ ਲੱਗੀ? ਅਸੀਂ ਕਿਹੜਾ ਕੋਈ ਆਪਣੀ ਨਵੀਂ ਬਿਜਲੀ ਪੈਦਾ ਕਰਕੇ ਤੁਹਾਨੂੰ ਕਿਸੇ ਹੋਰ ਰਾਹੀਂ ਦੇਤੀ? ਬਿਜਲੀ ਤਾਂ ਉਹੀ ਹੈ, ਭਾਖੜਾ ਵੀ ਉਹੀ ਹੈ, ਪੌਂਗ ਵੀ ਉਹੀ ਹੈ, ਸ਼ਾਹਪੁਰ ਕੰਡੀ ਵੀ ਉਹੀ ਹੈ, ਸੂਰਜ ਵੀ ਉਹੀ ਹੈ ਜਿਹਤੋਂ ਅਸੀਂ ਸੋਲਰ ਲੈਂਦੇ ਹਾਂ। ਨੀਅਤ ਸਾਫ਼ ਹੋਣੀ ਚਾਹੀਦੀ ਹੈ ਬਸ।
ਉਧਰ ਮੋਹਾਲੀ ਸਥਿਤ ਮਾਈ ਭਾਗੋ ਇੰਸਟੀਚਿਊਟ ਦੇ ਵਿੱਚ 2.5 ਲੱਖ ਕਰੋੜ ਰੁਪਏ ਦੀ ਲਾਗਤ ਦੇ ਨਾਲ ਵੱਖਰਾ ਵਿੰਗ ਬਣਾਉਣ ਲਈ Punjab ਸਰਕਾਰ ਦੇ ਕੈਬਨਿਟ ਮੰਤਰੀ aman arora ਦੇ ਵੱਲੋਂ ਇਸ ਦਾ ਉਦਘਾਟਨ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਕੈਬਨਿਟ ਮੰਤਰੀ aman arora ਨੇ ਦੱਸਿਆ ਕਿ ਸੂਬਾ ਸਰਕਾਰ ਵੱਲੋਂ ਬਣਾਏ ਗਏ ਨਵੇਂ ਵਿੰਗ ਦੇ ਵਿੱਚ ਵਰਲਡ ਕਲਾਸ ਸਹੂਲਤਾਂ ਨੇ Punjab ਦੇ ਇਸ ਇੰਸਟੀਚਿਊਟ ਦੇ ਵਿੱਚ ਉਪਲਬਧ ਨੇ। ਫਿਲਹਾਲ ਦੀ ਘੜੀ 76 ਲੜਕੀਆਂ ਇਸ ਇੰਸਟੀਚਿਊਟ ਦੇ ਵਿੱਚ ਐਨਡੀਏ ਦੀ ਸਿਖਲਾਈ ਪ੍ਰਾਪਤ ਕਰ ਰਹੀਆਂ ਨੇ।
ਦੇਖੋ, ਅੱਜ ਜੋ ਸਾਡੇ Punjab ਦੀਆਂ ਲੜਕੀਆਂ ਨੂੰ, ਬੱਚੀਆਂ ਨੂੰ ਡਿਫੈਂਸ ਫੋਰਸਿਸ ਦੇ ਵਿੱਚ ਉਹਨਾਂ ਦੇ ਲਈ ਤਿਆਰ ਕਰਨ ਦੇ ਲਈ ਮਾਈ ਭਾਗੋ ਇੰਸਟੀਚਿਊਟ ਫॉर ਆਰਮਡ ਫੋਰਸਿਸ ਬੜੇ ਲੰਬੇ ਸਮੇਂ ਤੋਂ ਬੜੇ ਇਫੈਕਟਿਵਲੀ ਚੱਲ ਰਿਹਾ ਹੈ ਔਰ ਅੱਜ 2.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਇੱਕ ਨਵਾਂ ਵਿੰਗ ਹੈ ਜਿਹੜਾ, ਜਿਹਦੇ 'ਚ ਰੈਜ਼ੀਡੈਂਸ਼ੀਅਲ ਵੀ, ਐਕੈਡੈਮਿਕ ਵੀ ਔਰ ਐਡਮਿਨਿਸਟ੍ਰੇਟਿਵ ਵਿੰਗ ਹੈ ਜਿਹੜਾ, ਉਹ ਤਿਆਰ ਕੀਤਾ ਹੈ। ਵਰਲਡ ਕਲਾਸ ਫੈਸਿਲਿਟੀਜ਼ ਨੇ ਜਿਹੜੀਆਂ ਉਹ ਲੜਕੀਆਂ ਨੂੰ ਦਿੱਤੀਆਂ ਜਾ ਰਹੀਆਂ ਨੇ ਤਾਂ ਕਿ ਲੜਕੀਆਂ, ਸਾਡੇ Punjab ਦੀਆਂ ਸ਼ੇਰਨੀਆਂ, ਡਿਫੈਂਸ ਫੋਰਸਿਸ ਦੇ ਵਿੱਚ ਜਾ ਕੇ, ਐਨਡੀਏ ਦੇ ਵਿੱਚ ਜਾ ਕੇ ਦੇਸ਼ ਦੀ ਰੱਖਿਆ ਕਰ ਸਕਣ, ਕਿਉਂਕਿ ਬੜੇ ਪੈਟਰੀਓਟਿਕ ਨੇ Punjab ਦੇ ਬੱਚੇ। ਸੋ ਇਹ ਇੱਕ ਨਵਾਂ ਵਿਸ਼ੇਸ਼ ਉਪਰਾਲਾ ਜਿਹੜਾ ਉਹ ਇੱਥੇ ਕੀਤਾ ਗਿਆ 2.5 ਕਰੋੜ ਰੁਪਏ ਦੀ ਲਾਗਤ ਦੇ ਨਾਲ। ਔਰ ਪੂਰੇ ਮੁਲਕ ਦੇ ਵਿੱਚ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਔਰ ਮਾਣ ਮਹਿਸੂਸ ਹੁੰਦਾ ਹੈ ਕਿ ਪੂਰੇ ਮੁਲਕ ਦੇ ਵਿੱਚ ਕਿਸੇ ਵੀ ਸਟੇਟ ਗਵਰਨਮੈਂਟ ਵੱਲੋਂ ਕੀਤਾ ਗਿਆ ਇਹ ਕੱਲਮ ਕੱਲਾ Punjab ਦੇ ਵਿੱਚ ਉਪਰਾਲਾ ਹੈ, ਜਿੱਥੇ ਹੁਣ ਤੱਕ ਤਕਰੀਬਨ 76 ਦੇ ਕਰੀਬ ਬੱਚੀਆਂ ਨੇ ਜਿਹੜੀਆਂ ਉਹ ਪਹਿਲਾਂ ਹੋ ਚੁੱਕੀਆਂ ਔਰ ਹਰ ਸਾਲ ਬੱਚੀਆਂ ਇੱਥੋਂ ਪਾਸ ਆਊਟ ਹੁੰਦੀਆਂ ਨੇ, ਡਿਫੈਂਸ ਫੋਰਸਿਸ ਦੇ ਵਿੱਚ ਜਾਂਦੀਆਂ ਨੇ, ਦੇਸ਼ ਦੀ ਸੇਵਾ ਕਰਦੇ। ਸੋ ਸਾਡੇ ਲਈ ਬਹੁਤ ਮਾਣ ਦੀ ਗੱਲ ਹੈ।
ਸਰ, ਇਹ ਜਿਵੇਂ ਲੜਕੀਆਂ ਨੂੰ ਆਰਮੀ ਦੇ ਵਿੱਚ ਬੜਾ ਮਾਣ ਮਹਿਸੂਸ ਕਰਵਾਇਆ ਜਾ ਰਿਹਾ ਇਸ ਜਗ੍ਹਾ ਦੇ ਉੱਪਰ, ਕਿਸ ਤਰ੍ਹਾਂ ਸੋਚਦੇ ਹੋ ਕਿ ਜਿਵੇਂ ਲੜਕੀਆਂ ਦੇ ਨਾਲ ਹੁਣ ਲੜਕੀਆਂ ਵੀ ਅੱਗੇ ਆ ਰਹੀਆਂ?
ਦੇਖੋ, ਮੈਂ ਸਮਝਦਾ ਕਿ ਲੜਕੇ ਲੜਕੀਆਂ 'ਚ ਫਰਕ ਹੀ ਕੋਈ ਨਹੀਂ ਹੈ ਜੀ। ਇਹ ਤਾਂ ਸਿਰਫ ਔਰ ਸਿਰਫ ਇੱਕ ਮੈਂਟਲ ਬਲੌਕ ਸੀਗਾ ਅਤੇ ਅੱਜ ਤੁਸੀਂ ਕਿਸੇ ਫੀਲਡ ਦੇ ਵਿੱਚ ਦੇਖ ਲਓ, ਅੱਜ ਲੜਕੀਆਂ ਲੜਕਿਆਂ ਨਾਲੋਂ ਵੀ ਅੱਗੇ ਨਿਕਲ ਕੇ ਉਹ ਦੇਸ਼ ਦੀ, ਸਮਾਜ ਦੀ, Punjab ਦੀ ਸੇਵਾ ਜਿਹੜੀ ਉਹ ਕਰ ਰਹੀਆਂ। ਸਿਰਫ ਉਹਨਾਂ ਨੂੰ ਪਲੈਟਫਾਰਮ ਚਾਹੀਦਾ ਹੁੰਦਾ। ਪਲੈਟਫਾਰਮ ਦੇਣਾ ਸਰਕਾਰਾਂ ਦਾ ਕੰਮ ਹੁੰਦਾ, ਸਮਾਜ ਦਾ ਕੰਮ ਹੁੰਦਾ, ਉਹ ਅਸੀਂ ਦੇ ਰਹੇ ਹਾਂ ਅਤੇ ਲੜਕੀਆਂ ਪਰਫੋਰਮ ਕਰ ਰਹੀਆਂ ਨੇ। ਬਹੁਤ ਸਾਰੀਆਂ ਲੜਕੀਆਂ ਨੇ ਸਾਡੀਆਂ ਜਿਹੜੀਆਂ ਹੁਣ ਤੱਕ ਨਾਮਣਾ ਖੱਟ ਚੁੱਕੀਆਂ ਨੇ ਔਰ ਇਸ ਬਲੋਕ ਦੇ ਨਾਲ ਕਿਉਂਕਿ ਹੋਰ ਬੱਚਿਆਂ ਦੀ ਐਨਰੋਲਮੈਂਟ ਹੋਏਗੀ ਤੇ ਉਹਦੇ ਨਾਲ ਹੋਰ ਬੱਚਿਆਂ ਨੂੰ ਪਲੇਟਫਾਰਮ ਮਿਲੇਗਾ ਤੇ Punjab ਦਾ ਨਾਮ ਰੋਸ਼ਨ ਹੈ ਜਿਹੜਾ ਹੋਏਗਾ।
ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਨੇ ਸੈਸ਼ਨ ਵਿੱਚ ਸ਼ਾਮਲ ਹੋਣ ਦੇ ਲਈ ਅਸਥਾਈ ਪੈਰੋਲ ਲਈ ਪਟੀਸ਼ਨ ਦਾਇਰ ਕੀਤੀ ਹੈ। ਇਸ ਦੀ ਸੁਣਵਾਈ ਅੱਜ ਹਾਈ ਕੋਰਟ ਦੇ ਵਿੱਚ ਹੋਈ ਹੈ। ਹਾਈ ਕੋਰਟ ਨੇ Punjab ਸਰਕਾਰ ਨੂੰ ਅੰਮ੍ਰਿਤਪਾਲ ਦੀ ਪੈਰੋਲ ਦੀ ਬੇਨਤੀ ਤੇ ਢੁਕਵਾਂ ਹੁਕਮ ਪਾਸ ਕਰਨ ਦੇ ਨਿਰਦੇਸ਼ ਜਾਰੀ ਕੀਤੇ ਨੇ। ਅਦਾਲਤ ਨੇ ਕਿਹਾ ਹੈ ਕਿ ਸਰਦੀਆਂ ਦਾ ਸੈਸ਼ਨ 1 ਤੋਂ 19 ਦਸੰਬਰ ਤੱਕ ਹੈ, ਇਸ ਲਈ ਸਰਕਾਰ ਨੂੰ ਇੱਕ ਹਫ਼ਤੇ ਦੇ ਅੰਦਰ ਫੈਸਲਾ ਜਾਰੀ ਕਰਨਾ ਚਾਹੀਦਾ ਹੈ। ਇਸ ਦਾ ਮਤਲਬ ਹੈ ਕਿ Punjab ਸਰਕਾਰ ਹੁਣ ਅਗਲਾ ਫੈਸਲਾ ਜਾਰੀ ਕਰੇਗੀ। ਅੰਮ੍ਰਿਤਪਾਲ ਸਿੰਘ ਨੇ ਆਪਣੀ ਪਟੀਸ਼ਨ ਦੇ ਵਿੱਚ ਕਿਹਾ ਕਿ ਉਹਨਾਂ ਦੀ ਹਾਜ਼ਰੀ ਲਈ ਜਾਂ ਉਹਨਾਂ ਦੇ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਪ੍ਰਬੰਧ ਕੀਤੇ ਜਾਣੇ ਚਾਹੀਦੇ ਨੇ। ਹਾਲਾਂਕਿ ਪਿਛਲੀ ਵਾਰ ਜਦੋਂ ਇਹ ਮਾਮਲਾ ਅਦਾਲਤ ਦੇ ਵਿੱਚ ਪਹੁੰਚਿਆ ਸੀ ਤਾਂ ਲੋਕ ਸਭਾ ਨੇ ਕਿਹਾ ਸੀ ਕਿ ਅਜਿਹੇ ਮਾਮਲਿਆਂ ਨੂੰ ਹੱਲ ਕਰਨ ਦੇ ਲਈ ਇੱਕ ਕਮੇਟੀ ਬਣਾਈ ਗਈ ਸੀ। ਪਹਿਲਾਂ ਚੀਫ ਜਸਟਿਸ ਨੇ ਇਹ ਸਵਾਲ ਚੁੱਕਿਆ ਕਿ ਜਦੋਂ ਤੱਕ ਉਹਨਾਂ ਦੀ ਨਜ਼ਰਬੰਦੀ ਤੇ ਰੋਕ ਨਹੀਂ ਲਗਾਈ ਜਾਂਦੀ, ਉਹ ਸੰਸਦ ਵਿੱਚ ਕਿਵੇਂ ਹਾਜ਼ਰ ਹੋਣਗੇ। ਵਕੀਲ ਨੇ ਦਲੀਲ ਦਿੱਤੀ ਕਿ ਇਹ ਮਾਮਲਾ ਵੱਖਰਾ ਹੈ ਅਤੇ ਸਿਰਫ ਧਾਰਾ 15 ਦੇ ਤਹਿਤ ਰਾਹਤ ਮੰਗੀ ਗਈ ਹੈ। ਅੰਮ੍ਰਿਤਪਾਲ ਸਿੰਘ ਇਸ ਸਮੇਂ NSA act ਦੇ ਅਧੀਨ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਉਹਨਾਂ ਵੱਲੋਂ Punjab ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇਹ ਪਟੀਸ਼ਨ ਦਾਇਰ ਕੀਤੀ ਗਈ ਹੈ ਤਾਂ ਜੋ ਸਰਦ ਰੁੱਤ ਦੇ ਸੈਸ਼ਨ ਦੇ ਵਿੱਚ ਹਿੱਸਾ ਲੈ ਸਕਣ। ਕਾਂਗਰਸ ਵੱਲੋਂ ਵੋਟ ਚੋਰੀ ਦੇ ਮੁੱਦੇ ਤੇ ਦੇਸ਼ ਭਰ ਦੇ ਵਿੱਚ ਲੋਕਾਂ ਨੂੰ ਇਸ ਮੁੱਦੇ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ। ਇਸੇ ਨੂੰ ਲੈ ਕੇ Punjab ਦੇ ਵਿੱਚ ਕਾਂਗਰਸ ਵੱਲੋਂ 27 ਲੱਖ ਲੋਕਾਂ ਦੇ ਦਸਤਖਤ ਕਰਵਾਏ ਗਏ ਨੇ। ਦਸਤਖਤ ਵਾਲੀ ਇਹ ਕਾਪੀ raja warring, Punjab ਪ੍ਰਧਾਨ, ਕਾਂਗਰਸ ਦੇ Punjab ਪ੍ਰਧਾਨ raja warring ਦੇ ਵੱਲੋਂ ਜਨਰਲ ਸੈਕਟਰੀ ਕੇਸੀ ਵੇਣੂਗੋਪਾਲ ਨੂੰ ਸੌਂਪੀ ਗਈ ਹੈ। ਇਸ ਮੌਕੇ raja warring ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ।
साथियों, आज Punjab से हम जिस प्रकार से पूरे देश भर में वोट चोरी हो रही है और वोट चोरी करके देश के अंदर भी सरकारें बनी और राज्यों में भी सरकारें बनी, जिसका पूरा पर्दाफाश आदरणीय राहुल गांधी जी ने एक एक चीज सबूतों के साथ देश के सामने रखा। उसी मुहिम के तहत हमने प्रदर्शन भी किए, लड़ाई भी लड़ी। ऑल इंडिया कांग्रेस कमेटी की तरफ से हमने जो आदेश आए थे, पूरे देश भर में एक सिग्नेचर कैंपेन चला था, जिसके तहत हमारा टारगेट था कि कम से कम 5 करोड़ हम सिग्नेचर लोगों के बीच जाकर, गली गली जाकर उन लोगों को बताना है कि बाबा साहब अंबेडकर का दिया हुआ अधिकार, कॉन्स्टिट्यूशन अधिकार को छीना जा रहा है, BJP वोट चोरी कर रही है। तो हम Punjab में गली गली गए और पूरी लिस्ट के साथ हमारे पास 26,85,828 यानी कि हमने ये बॉक्सेस बनाए हैं, जिसमें पर कॉन्स्टिट्यूंसी का जहां जहां से जो फॉर्म आए हैं, 117 हमारे कॉन्स्टिट्यूंसी से और साथ ही में यूथ कांग्रेस, महिला कांग्रेस और अन्य जो ऑर्गेनाइजेशन छोटे हमारे दल हैं, उन्होंने भी अपना हिस्सा डाला है। तो आज हम Punjab की तरफ से हम 27 लाख फॉर्म तकरीबन आज जनरल सेक्रेटरी ऑर्गेनाइजेशन को बघेल जी से माध्यम से और प्रताप सिंह बाजवा जी के आशीर्वाद से हम यहाँ पर केसी वेणुगोपाल जी को वो तमाम फॉर्म सौंपने आए।
ਉਧਰ ਮੈਕਸੀਕੋ ਦੀ ਫਾਤਿਮਾ ਬੋਸ ਫਰਨੈਂਡੀਜ਼ ਨੇ ਮਿਸ ਯੂਨੀਵਰਸ 2025 ਦਾ ਖਿਤਾਬ ਜਿੱਤ ਲਿਆ ਹੈ। ਫਾਤਿਮਾ ਬੋਸ 25 ਸਾਲ ਦੀ ਹੈ। ਭਾਰਤ ਦੀ ਨੁਮਾਇੰਦਗੀ ਕਰ ਰਹੀ ਮਨਿਕਾ ਵਿਸ਼ਵਕਰਮਾ ਚੋਟੀ ਦੇ 30 ਵਿੱਚ ਪਹੁੰਚ ਗਈ, ਪਰ ਚੋਟੀ ਦੇ 12 ਵਿੱਚ ਸਥਾਨ ਹਾਸਲ ਕਰਨ ਦੇ ਵਿੱਚ ਉਹ ਅਸਫਲ ਰਹੀ। ਚਾਰ ਦੌਰ ਤੋਂ ਬਾਅਦ ਚੋਟੀ ਦੇ 5 ਵਿੱਚ ਥਾਈਲੈਂਡ ਦੀ ਪ੍ਰਵੀਨਰ ਸਿੰਘ, ਫਿਲੀਪਾਈਨਜ਼ ਦੀ ਆਤਿਸ਼ਾ ਮਨਾਲੋ, ਵੈਨਜ਼ੂਏਲਾ ਦੀ ਸਟੈਫਨੀ ਅਬਸਾਲੀ, ਮੈਕਸੀਕੋ ਦੀ ਫਾਤਿਮਾ ਬੋਸ ਫਰਨੈਂਡਿਸ ਅਤੇ ਆਈਵਰੀ ਕੋਸਟ ਦੀ ਓਲੀਵੀਆ ਯਾਸ਼ੋ ਸ਼ਾਮਲ ਸਨ। ਬਾਅਦ ਵਿੱਚ ਮੈਕਸੀਕੋ ਦੀ ਫਾਤਿਮਾ ਬੋਸ ਨੂੰ ਜੇਤੂ ਘੋਸ਼ਿਤ ਕੀਤਾ ਗਿਆ। ਮਿਸ ਯੂਨੀਵਰਸ ਦੇ ਵਿੱਚ ਥਾਈਲੈਂਡ ਦੀ ਪ੍ਰਤੀਯੋਗੀ ਪ੍ਰਵੀਨਰ ਸਿੰਘ ਦੂਜੇ ਸਥਾਨ ਤੇ ਰਹੀ ਹੈ, ਜਦਕਿ ਵੈਨਜ਼ੂਏਲਾ ਦੀ ਸਟੈਫਨੀ ਅਬਸਾਲੀ ਤੀਜੇ ਥਾਂ ਤੇ ਰਹੀ ਹੈ। ਫਿਲੀਪੀਨ ਦੀ ਆਸਿਤਾ ਮਨਾਲੋ ਚੌਥੇ ਥਾਂ ਤੇ ਰਹੀ ਹੈ ਤੇ ਆਈਵਰੀ ਕੋਸਟ ਦੀ ਓਲੀਵੀਆ ਯਾਸ਼ੋ ਪੰਜਵੇਂ ਸਥਾਨ ਤੇ ਰਹੀ ਹੈ। ਤੇ ਉਧਰ ਬ੍ਰਾਜ਼ੀਲ ਦੇ ਬੇਲੇਮ ਦੇ ਵਿੱਚ ਸੰਯੁਕਤ ਰਾਸ਼ਟਰ COP30 ਵਾਯੂ ਸੰਮੇਲਨ ਦੇ ਦੌਰਾਨ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ। ਇਸ ਵਿੱਚ 13 ਲੋਕ ਜ਼ਖਮੀ ਹੋ ਗਏ ਨੇ। ਅੱਗ ਲੱਗਣ ਸਮੇਂ ਭਾਰਤ ਦੇ ਵਾਤਾਵਰਣ ਮੰਤਰੀ ਭੁਪੇਂਦਰ ਯਾਦਵ ਭਾਰਤੀ ਵਫਦ ਦੇ ਨਾਲ ਇੱਥੇ ਮੌਜੂਦ ਸਨ। ਹਾਲਾਂਕਿ ਉਹ ਅਤੇ ਹੋਰ ਅਧਿਕਾਰੀ ਸੁਰੱਖਿਅਤ ਇਸ ਸਥਾਨ ਤੋਂ ਬਾਹਰ ਨਿਕਲ ਗਏ ਸਨ। ਮੀਡੀਆ ਰਿਪੋਰਟਾਂ ਦੇ ਮੁਤਾਬਕ ਅੱਗ ਸਥਾਨਕ ਸਮੇਂ ਦੇ ਮੁਤਾਬਕ ਦੁਪਹਿਰ 2 ਵਜੇ ਲੱਗੀ ਅਤੇ ਇਹ ਇੱਕ ਕਨਵੈਨਸ਼ਨ ਹਾਲ ਦੇ ਅੰਦਰ ਇੱਕ ਮੰਡਪ ਦੇ ਵਿੱਚ ਲੱਗੀ। ਅੱਗ ਸਮੇਂ 190 ਤੋਂ ਵੱਧ ਦੇਸ਼ਾਂ ਦੇ 50,000 ਤੋਂ ਵੱਧ ਡਿਪਲੋਮੈਟ, ਪੱਤਰਕਾਰ ਤੇ ਕਾਰਕੁਨ ਇਸ ਜਗ੍ਹਾ ਤੇ ਮੌਜੂਦ ਸਨ। ਅੱਗ ਲੱਗਣ ਕਾਰਨ ਹਜ਼ਾਰਾਂ ਲੋਕਾਂ ਦੇ ਵਿੱਚ ਦਹਿਸ਼ਤ ਫੈਲ ਗਈ। ਘਟਨਾ ਸਥਾਨ ਤੋਂ ਪ੍ਰਾਪਤ ਵੀਡੀਓ ਫੋਟੋਆਂ ਦੇ ਵਿੱਚ ਲੋਕਾਂ ਨੂੰ ਆਪਣੀ ਜਾਨ ਬਚਾਉਂਦੇ ਹੋਏ ਭੱਜਦੇ ਹੋਏ ਦੇਖਿਆ ਜਾ ਸਕਦਾ ਹੈ। ਅੱਗ ਦੀਆਂ ਲਪਟਾਂ ਅਤੇ ਕਾਲੇ ਧੂੰਏਂ ਦਾ ਗੁਬਾਰ ਉੱਠਦਾ ਹੋਇਆ ਦੇਖਿਆ ਜਾ ਸਕਦਾ। ਧੂੰਆਂ ਕਈ ਕਿਲੋਮੀਟਰ ਤੱਕ ਦੇਖਿਆ ਜਾ ਸਕਦਾ ਸੀ। ਦਰਜਨਾਂ ਐਂਬੂਲੈਂਸਾਂ ਤੇ ਫਾਇਰ ਇੰਜਣ ਮੌਕੇ ਤੇ ਪਹੁੰਚ ਗਏ। ਪ੍ਰੋਗਰਾਮ ਦੇ ਪ੍ਰਬੰਧਕ UNCOP30 presidency ਅਤੇ UNFCCC ਦੇ ਇੱਕ ਸਾਂਝੇ ਬਿਆਨ ਦੇ ਵਿੱਚ ਕਿਹਾ ਗਿਆ ਕਿ ਅੱਗ ਤੇ ਲਗਭਗ 6 ਮਿੰਟਾਂ ਦੇ ਵਿੱਚ ਕਾਬੂ ਪਾ ਲਿਆ ਗਿਆ ਹੈ। ਅੱਗ ਲੱਗਣ ਤੋਂ ਕੁਝ ਮਿੰਟਾਂ ਬਾਅਦ ਖੇਤਰ ਦੇ ਵਿੱਚ ਭਾਰੀ ਮੀਂਹ ਸ਼ੁਰੂ ਹੋ ਗਿਆ, ਜਿਸ ਨਾਲ ਹਜ਼ਾਰਾਂ ਲੋਕ ਸਥਾਨ ਦੇ ਬਾਹਰ ਮੀਂਹ ਦੇ ਵਿੱਚ ਭਿੱਜ ਗਏ। ਸੰਯੁਕਤ ਰਾਸ਼ਟਰ ਵਾਯੂਮੰਡਲ ਪਰਿਵਰਤਨ ਫਰੇਮ ਵਰਕ ਕਨਵੈਨਸ਼ਨ ਦਾ ਸਾਲਾਨਾ COP30 ਜਲਵਾਯੂ ਸੰਮੇਲਨ ਇੱਥੇ 10 ਤੋਂ 21 ਨਵੰਬਰ ਤੱਕ ਕੀਤਾ ਜਾ ਰਿਹਾ ਹੈ। ਸੋ 190 ਦੇਸ਼ਾਂ ਤੋਂ ਵੱਧ ਲੋਕ ਇਸ ਦੇ ਵਿੱਚ ਸ਼ਾਮਲ ਸਨ। ਸੋ ਇਸ ਬਿਆਨ ਦੇ ਵਿੱਚ ਪ੍ਰਬੰਧਕਾਂ ਨੇ ਮਹਿਮਾਨਾਂ ਨੂੰ ਸਮਾਗਮ ਨਾਲ ਸੰਬੰਧਿਤ ਜਾਣਕਾਰੀ ਅਗਲੇ ਨੋਟਿਸ ਤੱਕ ਉਡੀਕ ਕਰਨ ਦੇ ਲਈ ਕਿਹਾ ਹੈ। ਕੁੱਲ ਮਿਲਾ ਕੇ ਇਸ ਦੁਰਘਟਨਾ ਦੇ ਵਿੱਚ ਕਿਸੇ ਦੀ ਜਾਨ ਨਹੀਂ ਗਈ ਹੈ, ਪਰ 13 ਤੋਂ ਵੱਧ ਲੋਕ ਅੱਗ ਲੱਗਣ ਕਾਰਨ ਜ਼ਖਮੀ ਜ਼ਰੂਰ ਹੋਏ ਨੇ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।